Farming Cosmos ਵਿੱਚ ਤੁਹਾਡਾ ਸਵਾਗਤ ਹੈ। PAU ਦੀ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਲਈ ਸਰਦੀਆਂ ਦੀਆਂ ਸਬਜ਼ੀਆਂ ਦੀ ਅਗੇਤੀ ਬਿਜਾਈ ਦੀ ਸਲਾਹ। ਹੜ੍ਹਾਂ ਦੀ ਮਾਰ ਕਾਰਨ ਬਰਬਾਦ ਹੋਈਆਂ ਗਰਮੀਆਂ ਦੀਆਂ ਸਬਜ਼ੀਆਂ ਦੀ ਥਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ PAU ਲੁਧਿਆਣਾ ਨੇ ਕਿਸਾਨਾਂ ਨੂੰ ਸਰਦੀਆਂ ਦੀਆਂ ਸਬਜ਼ੀਆਂ ਦੀ ਅਗੇਤੀ ਬਿਜਾਈ ਦੀ ਸਲਾਹ ਦਿੱਤੀ ਹੈ। PAU ਨੇ ਮੱਧ ਤੋਂ ਅਖੀਰ ਸਤੰਬਰ ਦੌਰਾਨ ਬੀਜੀਆਂ ਜਾਣ ਵਾਲੀਆਂ ਸਰਦੀਆਂ ਦੀਆਂ ਸਬਜ਼ੀਆਂ ਬਾਰੇ ਜਾਣਕਾਰੀ ਦਿੱਤੀ ਹੈ। ਆਲੂ। ਪੰਜਾਬ ਦੇ ਉੱਤਰੀ ਜ਼ਿਲ੍ਹਿਆਂ ਵਿੱਚ ਕਿਸਾਨ ਆਲੂ ਦੀ ਅਗੇਤੀ ਬਿਜਾਈ ਕਰ ਸਕਦੇ ਹਨ। ਆਲੂ ਦੀਆਂ ਕਿਸਮਾਂ ਕੁਫਰੀ ਸੂਰਿਆ, ਪੰਜਾਬ ਪੋਟੈਟੋ 101 ਅਤੇ ਕੁਫਰੀ ਪੁਖਰਾਜ ਦੀ ਬਿਜਾਈ ਅਖੀਰ ਸਤੰਬਰ ਵਿੱਚ ਕੀਤੀ ਜਾ ਸਕਦੀ ਹੈ। ਇਸ ਬਾਰੇ ਹੋਰ ਜਾਣਕਾਰੀ ਲਈ ਕਿਸਾਨ ਡਾਕਟਰ ਨਵਜੋਤ ਸਿੰਘ ਬਰਾੜ ਨਾਲ 9466613412 ਨੰਬਰ ਉੱਤੇ ਸੰਪਰਕ ਕਰ ਸਕਦੇ ਹਨ। ਮਟਰ। ਮਟਰ ਅਗੇਤਾ 7 ਦੀ ਬਿਜਾਈ ਵੀ ਅਖੀਰ ਸਤੰਬਰ ਵਿੱਚ ਕੀਤੀ ਜਾ ਸਕਦੀ ਹੈ। ਬਿਜਾਈ ਤੋਂ ਬਾਅਦ ਇਸ ਦੀ ਪਹਿਲੀ ਤੁੜਾਈ 65 ਤੋਂ 70 ਦਿਨਾਂ ਵਿੱਚ ਹੋ ਜਾਂਦੀ ਹੈ। ਇਸ ਦੀਆਂ ਹਰੀਆਂ ਫਲੀਆਂ ਦਾ ਝਾੜ 32 ਕੁਇੰਟਲ ਪ੍ਰਤੀ ਏਕੜ ਹੈ। ਇਸ ਬਾਰੇ ਡਾਕਟਰ ਰਜਿੰਦਰ ਕੁਮਾਰ ਢੱਲ ਤੋਂ 8283840078 ਨੰਬਰ ਉੱਤੇ ਸਲਾਹ ਲਈ ਜਾ ਸਕਦੀ ਹੈ। ਫੁੱਲ ਗੋਭੀ। ਫੁੱਲ ਗੋਭੀ ਦੀ ਮੁੱਖ ਮੌਸਮੀ ਕਿਸਮ ਪੰਜਾਬ ਮੱਘਰੀ ਮੱਧ ਸਤੰਬਰ ਤੋਂ ਸਤੰਬਰ ਦੇ ਅਖੀਰ ਤੱਕ ਬੀਜੀ ਜਾ ਸਕਦੀ ਹੈ। ਇਸ ਦਾ ਝਾੜ 112.5 ਕੁਇੰਟਲ ਪ੍ਰਤੀ ਏਕੜ ਹੈ। ਇਸ ਬਾਰੇ ਡਾਕਟਰ ਵਿਵੇਕ ਪਾਂਡੇ ਨਾਲ 9453106920 ਉੱਤੇ ਸੰਪਰਕ ਕੀਤਾ ਜਾ ਸਕਦਾ ਹੈ। ਬਰੋਕਲੀ। ਬਰੋਕਲੀ ਦੀਆਂ ਕਿਸਮਾਂ ਪੰਜਾਬ ਬਰੋਕਲੀ 1 ਅਤੇ ਪਾਲਮ ਸਮਰਿੱਧੀ ਵੀ ਮੱਧ ਤੋਂ ਅਖੀਰ ਸਤੰਬਰ ਤੱਕ ਬੀਜੀਆਂ ਜਾ ਸਕਦੀਆਂ ਹਨ। ਕਿਸਾਨ ਇਸ ਬਾਰੇ ਡਾਕਟਰ ਰੂਮਾ ਦੇਵੀ ਤੋਂ 9878399555 ਨੰਬਰ ਉੱਤੇ ਸਲਾਹ ਲੈ ਸਕਦੇ ਹਨ। ਜੜ੍ਹਾਂ ਵਾਲੀਆਂ ਸਬਜ਼ੀਆਂ। ਜੜ੍ਹਾਂ ਵਾਲੀਆਂ ਸਬਜ਼ੀਆਂ ਦੀਆਂ ਦੇਸੀ ਕਿਸਮਾਂ ਜਿਵੇਂ ਕਿ ਗਾਜਰ ਦੀ PC 161, ਮੂਲੀ ਦੀ ਪੰਜਾਬ ਸਫੇਦ ਮੂਲੀ 2 ਅਤੇ ਸ਼ਲਗਮ ਦੀ L1 ਵੀ ਸਤੰਬਰ ਵਿੱਚ ਬੀਜੀਆਂ ਜਾ ਸਕਦੀਆਂ ਹਨ। ਇਸ ਬਾਰੇ ਕਿਸਾਨ ਡਾਕਟਰ ਰੂਮਾ ਦੇਵੀ ਤੋਂ 9878399555 ਨੰਬਰ ਉੱਤੇ ਸਲਾਹ ਲੈ ਸਕਦੇ ਹਨ। ਪੱਤੇਦਾਰ ਸਬਜ਼ੀਆਂ। ਪਾਲਕ ਵਰਗੀ ਪੱਤੇਦਾਰ ਸਬਜ਼ੀ ਵੀ ਸਤੰਬਰ ਵਿੱਚ ਬੀਜੀ ਜਾ ਸਕਦੀ ਹੈ। ਇਸ ਬਾਰੇ ਡਾਕਟਰ ਹੀਰਾ ਸਿੰਘ ਨਾਲ 9501601144 ਉੱਤੇ ਸੰਪਰਕ ਕੀਤਾ ਜਾ ਸਕਦਾ ਹੈ। ਖੇਤੀਬਾੜੀ ਅਤੇ ਸਹਾਇਕ ਰੁਝੇਵਿਆਂ ਨਾਲ ਜੁੜੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡਾ ਹੌਸਲਾ ਵਧਾਓ। ਧੰਨਵਾਦ।